ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਹਾਂਜੀ, ਲੈ ਕੇ ਆਏ ਤੁਹਾਡੇ ਲਈ ਇੱਕ ਹੋਰ ਨਵੀਂ ਰੈਸਪੀ ਤੇ ਬਹੁਤ ਵਧੀਆ ਰੈਸਪੀ ਹੈ ਇਹ। ਜੇਕਰ ਆਪਣੇ ਘਰ ਵਿੱਚ ਕੋਈ ਦਾਲ ਸਬਜ਼ੀ ਨਹੀਂ ਹੁੰਦੀ ਹੈਗੀ ਹੈ ਨਾ, ਆਪਾਂ ਫਟਾਫਟ ਬਣਾ ਕੇ ਇਹ ਖਾ ਸਕਦੇ ਹਾਂ। ਚਲੋ ਜੀ, ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ ਤੇ ਬਣਾਉਂਦੇ ਹਾਂ ਰੈਸਪੀ। ਬਣੇ ਰਹੋ ਬਲੌਗ ਨਾਲ।
ਲਓ ਜੀ, ਅੱਜ ਤੁਹਾਡੇ ਨਾਲ ਆਪਾਂ ਇੱਕ ਭੁਰਜੀ ਦੀ ਰੈਸਪੀ ਸ਼ੇਅਰ ਕਰਦੇ ਹਾਂ। ਭੁਰਜੀ ਤਾਂ ਤੁਸੀਂ ਬਹੁਤ ਖਾਧੀ ਹੋਊਗੀ, ਪਰ ਇਹ ਭੁਰਜੀ ਸ਼ਾਇਦ ਤੁਸੀਂ ਖਾਧੀ ਹੋਵੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਦੇ ਬਣਾਈ ਹੈ ਇਹ। ਤੇ ਜਿਵੇਂ ਭੁਰਜੀਆਂ ਮੇਥੇ ਦੀ ਬਣਾ ਲੈਂਦੇ ਹਾਂ, ਆਂਡਿਆਂ ਦੀ ਭੁਰਜੀ ਬਣਾ ਲੈਂਦੇ ਹਾਂ ਜਾਂ ਪਨੀਰ ਦੀ ਭੁਰਜੀ ਬਣਾ ਲੈਂਦੇ ਹਾਂ, ਉਹਨਾਂ ਤੋਂ ਹਟ ਕੇ ਹੈ ਭੁਰਜੀ, ਬਹੁਤ ਸਵਾਦ ਬਣਦੀ ਹੈ। ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਿਵੇਂ ਆਪਣੇ ਘਰ ਵਿੱਚ ਕੋਈ ਸਬਜ਼ੀ ਨਹੀਂ ਹੁੰਦੀ ਹੈਗੀ, ਉਸ ਟਾਈਮ ਆਪਾਂ ਇਹ ਫਟਾਫਟ ਬਣਾ ਕੇ ਖਾ ਸਕਦੇ ਹਾਂ। ਜਿਵੇਂ ਕਿ ਹੁਣ ਸਵੇਰ ਦਾ ਟਾਈਮ ਆ, ਹੈ ਨਾ, ਮੇਰੇ ਕੋਲ ਸਬਜ਼ੀ ਨਹੀਂ ਸੀਗੀ, ਥੋੜ੍ਹੀ ਸੀਗੀ ਅਤੇ ਮਤਲਬ ਬੱਚਿਆਂ ਨੇ ਰੋਟੀ ਖਾ ਲਈ ਅਤੇ ਅਸੀਂ ਰਹਿ ਗਏ ਸੀਗੇ, ਤਾਂ ਕਰਕੇ ਫਿਰ ਮੈਂ ਸੋਚਿਆ ਵੀ ਚਲੋ ਆਪਾਂ ਭੁਰਜੀ ਬਣਾ ਲੈਂਦੇ ਹਾਂ, ਹੈ ਨਾ, ਨਾਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਹਾਂ। ਅਤੇ ਆਪਾਂ ਭੁਰਜੀ ਬਣਾਉਂਦੇ ਹਾਂ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਬਣੇ ਰਹੋ ਬਲੌਗ ਦੇ ਨਾਲ। ਅਤੇ ਇੱਧਰ ਮੈਂ ਕੜਾਹੀ ਧਰਤੀ, ਇਹਦੇ ਵਿੱਚ ਨਾ ਇਹ ਵਾਲਾ ਇੱਕ ਚਮਚਾ ਮੈਂ ਤੇਲ ਦਾ ਪਾਤਾ, ਗਰਮ ਹੋ ਚੁੱਕਿਆ ਹੈ। ਤੇ ਹੁਣ ਥੋੜ੍ਹਾ ਜਿਹਾ ਪਾ ਦਾਂਗੇ ਜੀਰਾ। ਜੀਰਾ ਪਾਉਣ ਤੋਂ ਬਾਅਦ ਫਿਰ ਭੁੰਨਾਂਗੇ। ਇਹ ਥੋੜ੍ਹਾ ਜਿਹਾ ਲਿਆ ਮੈਂ ਲਸਣ, ਦੋ ਗੱਠੀਆਂ ਨੇ ਲਸਣ ਦੀਆਂ, ਜ਼ਿਆਦਾ ਨਹੀਂ ਲਿਆ ਹੈਗਾ, ਥੋੜ੍ਹਾ ਹੀ ਲਿਆ। ਤੁਸੀਂ ਟਮਾਟਰ ਪਾ ਸਕਦੇ ਹੋ ਜੇ ਪਾਉਣਾ ਹੋਵੇ, ਮੈਂ ਨਹੀਂ ਪਾ ਪਾ ਰਹੀ ਹੈਗੀ। ਤੇ ਇਹ ਹੈਗੇ ਦੋ ਪਿਆਜ਼ ਬੜੇ, ਹੈ ਨਾ। ਤੇ ਲਸਣ ਹਲਕਾ ਬਰਾਊਨ ਹੋ ਚੁੱਕਿਆ, ਹੁਣ ਪਾ ਦਾਂਗੇ ਪਿਆਜ਼। ਤੇ ਇਹ ਹੈਗੀਆਂ ਤਿੰਨ ਹਰੀਆਂ ਮਿਰਚਾਂ, ਇਹ ਬਾਅਦ ਵਿੱਚ ਪਾਵਾਂਗੇ। ਉਦੋਂ ਤੱਕ ਆਪਾਂ ਇਹ ਘੋਲ ਤਿਆਰ ਕਰ ਲੈਣਾ ਜਿਹੜੀ ਭੁਰਜੀ ਬਣਾਉਣੀ ਆ। ਇਹ ਹੈਗੀ ਹੈ ਜੀ ਬੇਸਣ ਦੀ ਭੁਰਜੀ ਬਣਾਵਾਂਗੇ ਆਪਾਂ। ਆਪਾਂ ਨੇ ਦੋ ਚਮਚੇ ਬੜੇ ਇਹ ਵਾਲੇ, ਹੈ ਨਾ, ਦੋ ਚਮਚੇ ਬੇਸਣ ਦੇ ਲਏ ਨੇ। ਤੇ ਇਹਨੂੰ ਨਾ ਹੁਣ ਆਪਾਂ ਘੋਲ ਲਾਂਗੇ ਪਾਣੀ ਦੇ ਨਾਲ, ਕੁਛ ਨਹੀਂ ਪਾਉਂਦੇ ਹੈਗੇ ਇਹਦੇ ਵਿੱਚ, ਸਿਰਫ ਪਾਣੀ ਦੇ ਵਿੱਚ ਘੋਲਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਘੋਲਣਾ, ਇੱਕ ਲਖਤ ਪਾਣੀ ਨਾ ਪਾਇਓ, ਫਿਰ ਗੱਠਾਂ ਬਣ ਜਾਣਗੀਆਂ ਇਹਦੇ ਵਿੱਚ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਬੇਸਣ ਘੋਲ ਲਿਓ।
ਪਿਛਲੇ ਵੀਡੀਓ ਨੂੰ ਦੇ ਇੰਨਾ ਸਾਰਾ ਪਿਆਰ ਦੇਣ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ, ਸਕਿਪ ਨਾ ਕਰਿਆ ਕਰੋ ਤੇ ਪੂਰੀ ਵੀਡੀਓ ਦੇਖਿਆ ਕਰੋ। ਲਓ ਜੀ, ਘੋਲ ਆਪਣਾ ਬਣ ਗਿਆ। ਥੋੜਾ ਜਿਹਾ ਪਾਣੀ ਹੋਰ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ, ਇੱਕ ਚਮਚਾ ਹੋਰ ਪਾਉਂਦੇ। ਜ਼ਿਆਦਾ ਨਾ ਪਤਲਾ ਕਰਨਾ ਘੋਲ, ਨਾ ਜ਼ਿਆਦਾ ਪਤਲਾ ਕਰਨਾ ਤੇ ਨਾ ਜ਼ਿਆਦਾ ਗਾੜਾ, ਇੱਦਾਂ ਦਾ ਹੋਣਾ ਚਾਹੀਦਾ ਬਸ। ਇਹ ਪਿਆਜ਼ ਆਪਣਾ ਹਲਕਾ ਬਰਾਊਨ ਹੋ ਗਿਆ, ਹੁਣ ਮਿਰਚਾਂ ਪਾ ਦਾਂਗੇ। ਬਹੁਤ ਛੇਤੀ ਬਣਦੀ ਹੈ, ਬਹੁਤ ਆਸਾਨ ਆ, ਬਹੁਤ ਛੇਤੀ ਬਣ ਕੇ ਤਿਆਰ ਹੁੰਦੀ ਹੈ। ਬਸ ਥੋੜਾ ਜਿਹਾ ਹੋਰ ਹਲਕਾ ਜਿਹਾ ਬਰਾਊਨ ਹੋਰ ਕਰਾਂਗੇ। ਬਸ ਜੀ, ਪਿਆਜ਼ ਆਪਣਾ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਨੂਣ ਤੇ ਹਲਦੀ। ਅੱਧਾ ਕੁ ਚਮਚਾ ਨੂਣ ਦਾ ਪਾ ਦਿੰਦੇ ਆ ਤੇ ਅੱਧਾ ਕੁ ਚਮਚਾ ਹੀ ਹਲਦੀ ਦਾ ਪਾਵਾਂਗੇ। ਗੈਸ ਨੂੰ ਕਰ ਦਾਂਗੇ ਘੱਟ ਤੇ। ਤੇ ਜਿਹੜਾ ਨਾ ਹੁਣ ਆਪਾਂ ਨੇ ਇਹ ਬੇਸਣ ਦਾ ਘੋਲ ਬਣਾਇਆ, ਹੁਣ ਇਹਦੇ ਵਿੱਚ ਪਾ ਦਾਂਗੇ। ਹਿਲਾਉਣਾ ਨੀਗਾ ਇਹਨੂੰ, ਬਸ ਇਹਨੂੰ ਹਿਲਾਉਣਾ ਨੀਗਾ, ਇਦਾਂ ਹੀ ਢੱਕ ਦਾਂਗੇ। ਚਾਰ ਤੋਂ ਪੰਜ ਮਿੰਟ ਇਦਾਂ ਹੀ ਢੱਕ ਕੇ ਰਹਿਣ ਦਾਂਗੇ, ਫਿਰ ਦਿਖਾਉਂਦੇ। ਲਓ ਜੀ, ਚਾਰ ਤੋਂ ਪੰਜ ਮਿੰਟ ਹੋ ਗਏ ਆਪਣੇ ਬੇਸਣ ਪੱਕਦੇ ਨੂੰ ਮਸਾਲਾ, ਤੇ ਇਹਨੂੰ ਹੁਣ ਹਿਲਾ ਦਾਂਗੇ। ਹੁਣ ਇਹਦੇ ਦੇਖੋ ਬੜੇ ਬੜੇ ਪੀਸ ਨੇ ਨਾ, ਇਹਨਾਂ ਨੂੰ ਇਦਾਂ ਕਰ ਦੇਣਾ।
ਇਹਦੇ ਨਾਲ ਕੜਛੀ ਦੀ ਸਹਾਇਤਾ ਨਾਲ ਕੱਟ ਕੇ ਨਾ ਛੋਟੇ ਛੋਟੇ ਕਰ ਲਾਂਗੇ। ਤੇ ਮਸਾਲੇ ਨੇ ਆਪਣਾ ਬਿਲਕੁਲ ਕੜਾਹੀ ਛੱਡਤਾ। ਮੈਂ ਨਾ ਇਹ ਥੋੜ੍ਹੀ ਬਣਾਈ ਆ, ਮਤਲਬ ਤੁਸੀਂ ਜ਼ਿਆਦਾ ਵੀ ਬਣਾ ਸਕਦੇ ਹੋ, ਜ਼ਰੂਰੀ ਨਹੀਂ ਹੁੰਦਾ ਵੀ ਦੋ ਤਿੰਨ ਚਮਚੇ ਦੀ ਬਣਾਉਣੀ ਆ। ਕੌਲੀ ਬੇਸਣ ਦੀ ਵੀ ਬਣਾ ਸਕਦੇ ਹੋ, ਜਿੰਨੀ ਮਰਜ਼ੀ ਬਣਾ ਸਕਦੇ ਹੋ। ਮੈਨੂੰ ਥੋੜ੍ਹੀ ਜਿਹੀ ਲੋੜ ਸੀਗੀ, ਮਤਲਬ ਬੱਚਿਆਂ ਨੇ ਰੋਟੀ ਖਾ ਲਈ ਸੀ, ਅਸੀਂ ਦੋ ਜਣੇ ਰਹਿੰਦੇ ਸੀਗੇ, ਤਾਂ ਕਰਕੇ ਆਪਾਂ ਨੇ ਥੋੜ੍ਹੀ ਬਣਾਈ ਹੈ। ਤੁਸੀਂ ਵੱਧ ਵੀ ਬਣਾ ਸਕਦੇ ਹੋ। ਦੇਖੋ ਕਿੰਨੀ ਵਧੀਆ ਭੁਰਜੀ ਬਣ ਗਈ, ਬਿਲਕੁਲ ਉਹੋ ਜਿਹੀ ਭੁਰਜੀ ਲੱਗਦੀ ਆ ਜਿਵੇਂ ਦੇ ਹੈ ਨਾ ਕਈ ਭੈਣ ਭਾਈ ਖਾਂਦੇ ਹੋਣਗੇ ਹੈ ਨਾ, ਜਿਵੇਂ ਆਂਡੇ ਵਗੈਰਾ, ਤੇ ਉੱਦਾਂ ਦੀ ਭੁਰਜੀ ਲੱਗਦੀ ਹੈ ਜੀ ਬਿਲਕੁਲ। ਲਓ ਜੀ, ਆਪਣੀ ਭੁਰਜੀ ਇਹ ਬਣ ਕੇ ਤਿਆਰ ਆ। ਆਪਾਂ ਹੁਣ ਇਹਨੂੰ ਕੌਲੀ 'ਚ ਕੱਢ ਲੈਂਦੇ ਹਾਂ। ਇੱਕ ਇਹਦੇ ਵਿੱਚ ਉਹ ਰਹਿ ਗਈ, ਰੁਕੋ, ਥੋੜ੍ਹੀ ਜਿਹੀ ਆਪਾਂ ਨੇ ਮੇਥੀ ਪਾਉਣੀ ਹੈ ਇਹਦੇ ਵਿੱਚ, ਮੇਥੀ ਰਹਿ ਗਈ, ਇਹ ਪਾ ਦਾਂਗੇ ਥੋੜ੍ਹੀ ਜਿਹੀ ਕਸਤੂਰੀ ਮੇਥੀ। ਇਹਦੇ ਨਾਲ ਨਾ ਟੇਸਟ ਹੋਰ ਜ਼ਿਆਦਾ ਵਧੀਆ ਆ ਜਾਂਦਾ, ਬਹੁਤ ਵਧੀਆ ਟੇਸਟ ਆਉਂਦਾ ਇਹਦਾ। ਲਓ ਜੀ, ਹੁਣ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਲਈਏ ਤੇ ਦਿਖਾਉਂਦੇ।
ਆਪਣੀ ਬੇਸਣ ਦੀ ਭੁਰਜੀ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਹ ਕਦੇ ਟਰਾਈ ਕਰੀ ਆ। ਜੇ ਨਹੀਂ ਕਰੀ ਤਾਂ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਵਧੀਆ ਬਣਦੀ ਆ ਅਤੇ ਆਸਾਨ ਜਿਹਾ ਤਰੀਕਾ ਹੈ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ ਇਹਨੂੰ ਬਣਾਉਣ ਨੂੰ। ਅਤੇ ਜਦੋਂ ਮਤਲਬ ਘਰੇ ਕੋਈ ਸਬਜ਼ੀ ਨਾ ਹੋਵੇ ਜਾਂ ਕੋਈ ਹੈ ਨਾ ਰਿਸ਼ਤੇਦਾਰ ਵਗੈਰਾ ਆ ਜਾਵੇ, ਫਟਾਫਟ ਰੋਟੀ ਦੇਣੀ ਹੋਵੇ ਨਾ, ਉਸ ਟਾਈਮ ਤੁਸੀਂ ਇਹ ਬਣਾ ਕੇ ਦੇ ਸਕਦੇ ਹੋ। ਬਹੁਤ ਹੀ ਵਧੀਆ ਬਣਦੀ ਆ ਅਤੇ ਖਾਣ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਬਾਕੀ ਜੀ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।